ਤੁਸੀਂ ਮਾਨ ਸਾਹਿਬ ਨੂੰ ਹੁਣ ਪਿੱਛੇ ਜੇ ਛੱਡ ਵੀ ਗਏ ਸੀਗੇ, ਫਿਰ ਜੁਆਇਨ ਕੀਤਾ ਬਰਨਾਲੇ, ਅੱਜ ਇੱਥੇ, ਫਿਰ ਵਾਪਸ ਆਏ ਹੋ।
ਹਾਂ। ਹਾਂਜੀ। ਬਿਲਕੁਲ ਜੀ।
ਜਸਕਰਨ ਸਿੰਘ ਕਾਹਨ ਸਿੰਘ ਹੋਰਾਂ ਦੇ ਨਾਲ ਵਾਪਸ ਚਲੇ ਗਏ ਸੀ, ਉਹਨਾਂ ਨਾਲ ਵੀ ਜਦ ਰਹੇ, ਉਹਨਾਂ ਨੇ ਤਾਂ ਤੁਹਾਨੂੰ ਕੈਂਡੀਡੇਟ ਵੀ ਅਨਾਉਂਸ ਕਰ ਦਿੱਤਾ ਸੀਗਾ।
ਹਾਂਜੀ ਹਾਂਜੀ ਮੈਨੂੰ ਲੋਕ ਸਭਾ ਵਾਪਸੀ
ਫਿਰ ਹੁਣ ਵਾਪਸੀ ਕਿਉਂ ਕਰ ਲਈ? ਉੱਥੋਂ ਉੱਥੋਂ ਦਿਲ ਭਰ ਗਿਆ ਸੀਗਾ ਜਾਂ ਤੁਹਾਨੂੰ ਲੱਗਦਾ ਸੀ ਕਿ ਮਾਨ ਸਾਹਿਬ ਵਰਗਾ ਲੀਡਰ ਨਹੀਂ ਹੈਗਾ ਕੋਈ?
ਮਾਨ ਸਾਹਿਬ ਵਰਗਾ ਲੀਡਰ ਮਿਲਿਆ ਹੀ ਨਹੀਂ ਜੀ, ਤੇ ਨਾ ਇਹ ਲੀਡਰ, ਐਡਾ ਲੀਡਰ ਮਿਲਣਾ ਹੀ ਨਹੀਂ ਕਿਸੇ ਨੂੰ।
ਹੂੰ
ਪੰਜਾਬ ਨੂੰ ਇਹ ਲੀਡਰ ਦੁਬਾਰਾ ਤੋਂ ਮਿਲ ਹੀ ਨਹੀਂ ਸਕਦਾ।
ਹੂੰ
ਤੁਸੀਂ ਇਹ ਯਾਦ ਰੱਖਣਾ, ਐਡਾ ਕੱਦ, ਇੰਨੀ ਸਮਝਦਾਰੀ, ਮਨੁੱਖੀ ਅਧਿਕਾਰਾਂ ਦੇ ਬਾਰੇ ਗੱਲ ਕਰਨ ਵਾਲੇ ਤੇ ਇੰਨੇ ਸਮਝਦਾਰ ਤੇ ਨਿਰਪੱਖ ਗੱਲ ਕਰਨ ਵਾਲੇ।
ਹੂੰ।
ਹੁਣ ਤੁਸੀਂ ਦੱਸੋ, ਪੰਜਾਬ ਦੇ ਵਿੱਚ ਐਡਾ ਲੀਡਰ ਹੈਗਾ ਕੋਈ ਜਿਹੜਾ ਲੋਕ ਸਭਾ ਦੇ ਵਿੱਚ ਗੱਲ ਕਰ ਕਰ ਲਵੇ?
ਹੂੰ। ਹੂੰ
ਉੱਥੇ ਤੇ ਲੀਡਰ ਜਿਹੜੇ ਹੈਗੇ ਆ, ਉਹ ਹੋਰ ਹੀ ਗੱਲਾਂ ਕਰੀ ਜਾਂਦੇ, ਉਸ ਮੁੱਦੇ ਤੇ ਤੇ ਕੋਈ ਆਇਆ ਨਹੀਂ।
ਹੂੰ
ਪ੍ਰਧਾਨ ਸਾਹਿਬ ਨੇ ਅੱਜ ਸਾਰੀਆਂ ਗਊਸ਼ਾਲਾ ਨੂੰ ਸੰਗਰੂਰ ਦੇ ਵਿੱਚ ਹਰ ਗਊਸ਼ਾਲਾ ਨੂੰ ਲੱਖ ਲੱਖ ਰੁਪਏ ਦਿੱਤਾ।
ਹੂੰ। ਹੂੰ
ਜਿੱਥੇ ਗੱਲ ਗਊ ਗਰੀਬ ਦੀ ਰੱਖਿਆ ਦੀ ਆਂਦੀ ਹੈ, ਪ੍ਰਧਾਨ ਸਾਹਿਬ ਸਭ ਤੋਂ ਅੱਗੇ ਹੁੰਦੇ ਆ।
ਹੂੰ
ਜਿੱਥੇ ਗੱਲ ਹਿੰਦੂਆਂ ਦੀਆਂ ਧੀਆਂ ਭੈਣਾਂ ਦੀ ਰੱਖਿਆ ਦੀ ਆਂਦੀ ਹੈ, ਪ੍ਰਧਾਨ ਸਾਹਿਬ ਸਭ ਤੋਂ ਅੱਗੇ ਹੁੰਦੇ।
ਹੂੰ
ਪਰ ਸਾਡੇ ਚੋਂ ਕਿਸੇ ਬੰਦੇ ਨੇ ਇਸ ਗੱਲ ਦੇ ਉੱਤੇ ਪਾੜ ਪਾ ਕੇ ਸਿਕਿਉਰਿਟੀ ਨਹੀਂ ਲਿੱਤੀ।
ਹੂੰ ਹੂੰ।
ਮੈਂ ਹਿੰਦੂਆਂ ਬਾਰੇ ਗਲਤ ਬੋਲ ਕੇ ਸਿਕਿਉਰਿਟੀ ਨਹੀਂ ਲਿੱਤੀ, ਹਾਲਾਂਕਿ ਮੇਰਾ ਰਿਲੀਜਨ ਵੀ ਹੈਗਾ।
ਹੂੰ। ਹੂੰ। ਨਹੀਂ ਤਾਂ ਗੋਪੀ ਸਾਹਿਬ ਵੀ ਕਹਿ ਸਕਦੇ ਨੇ ਕਿ ਮਾਨ ਸਾਹਿਬ ਇਦਾਂ ਬੋਲਦੇ ਨੇ, ਅੱਤਵਾਦ ਨੂੰ ਪ੍ਰਮੋਟ ਕਰ ਰਹੇ ਨੇ, ਫਿਰ ਤੁਹਾਡੇ ਨਾਲ ਵੀ ਚਾਰ ਗਨਮੈਨ ਹੋਣਗੇ, ਤੁਹਾਨੂੰ ਵੀ ਮਤਲਬ ਪੂਰੀ
ਤੇ ਹਾਂ, ਮੈਂ ਵੀ ਬਿਲਕੁਲ ਹਾਂ, ਮੈਨੂੰ ਵੀ ਲਾਮ ਲਸ਼ਕਰ ਮਿਲੂਗਾ, ਮੈਂ ਵੀ ਘੁੰਮੂੰਗਾ ਤੇ ਲੋਕਾਂ ਨੂੰ ਲੱਗੂਗਾ ਕਿ ਹਾਂ ਭਾਈ ਵੱਡਾ ਲੀਡਰ ਹੈ ਕੋਈ, ਤੇ ਮੈਂ ਆਪਣੇ ਆਪ ਨੂੰ ਪ੍ਰਮੋਟ ਕਰੂੰਗਾ।
ਹੂੰ। ਹੂੰ। ਹੂੰ।
ਮੈਨੂੰ ਕੋਈ ਸ਼ੌਂਕ ਨਹੀਂਗਾ।
ਹੂੰ।
ਮੈਂ ਐਸੀ ਰਾਜਨੀਤੀ ਤੋਂ ਨਾ ਪ੍ਰੇਰਿਤ ਹੈਗਾ ਤੇ ਨਾ ਹੀ ਮੈਂ ਐਸੀ ਰਾਜਨੀਤੀ ਕਰਨਾ ਚਾਹੁੰਦਾ ਕਿ ਮੇਰਾ ਸੂਬਾ ਪੰਜਾਬ ਹੈ, ਮੇਰੀ ਮਾਂ ਬੋਲੀ ਪੰਜਾਬੀ ਹੈ, ਤੇ ਉਸ ਪੰਜਾਬੀ ਮਾਂ ਬੋਲੀ ਨੂੰ ਤੇ ਇੱਥੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਮੈਂ ਰਹਿ ਕੇ, ਜੰਮਪਲ ਮੇਰਾ ਅੰਮ੍ਰਿਤਸਰ ਦਾ ਹੈਗਾ, ਮੈਂ ਉਸ ਸੂਬੇ ਦੇ ਵਿੱਚੋਂ ਨਿਕਲਿਆ ਜਿੱਥੇ ਸੰਤਾਪ ਲੋਕਾਂ ਨੇ ਝੇਲਿਆ, ਹੰਡਾਇਆ।
ਬਿਲਕੁਲ। ਹੂੰ। ਹੂੰ। ਹੰਡਾਇਆ ਜੀ, ਪਿੰਡ ਜੀ।
ਤੇ ਤੁਸੀਂ ਇਹ ਦੇਖੋ, ਉਸ ਸੂਬੇ ਦੇ ਵਿੱਚ ਜਿੱਥੇ ਸੰਤਾਪ ਹੰਢਾਇਆ ਹੋਵੇ ਤੇ ਉਸ ਸੂਬੇ ਨੂੰ ਟੋਟੇ ਕਰਤੇ ਹੋਣ, ਤੁਹਾਡੇ ਚੋਂ ਅੱਜ ਤੱਕ ਕਿਸੇ ਨੇ ਇਹ ਗੱਲ ਤੇ ਕੀਤੀ ਨਹੀਂ ਕਿ ਤੁਹਾਡਾ ਸੂਬਾ ਛੋਟਾ ਕਰਤਾ, ਅਖੰਡ ਪੰਜਾਬ ਸੂਬੀ ਬਣਾਤਾ।
ਹੂੰ। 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 ਸੂਬੀ ਬਣਾ ਦਿੱਤਾ ਇੱਕ। ਹੂੰ।
ਅਖੰਡ ਰਾਜ ਜਿਸ ਜਿਸ ਕੌਮ ਨੇ ਭੋਗਿਆ ਹੋਵੇ, ਜਿਹੜੀ ਕੌਮ ਦੋ ਟਾਈਮ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਸਵੇਰੇ ਸ਼ਾਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਦੋ ਟਾਈਮ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਕੌਮ।
ਹੂੰ। ਜੀ, ਬਿਲਕੁਲ, ਚੜ੍ਹਦੀ ਕਲਾ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਜਦੋਂ ਆਪਾਂ ਕਿਸੇ ਦੀ ਵੀ ਰੱਖਿਆ ਦੀ ਗੱਲ ਆਵੇ, ਉਦੋਂ ਹਮੇਸ਼ਾ ਖੜਨ ਵਾਲੇ, ਤੇ ਅੱਜ ਇਹਨਾਂ ਦੀ ਬਦੌਲਤ ਹੀ ਪੰਜਾਬ ਵਰਲਡ ਮੈਪ ਤੇ ਆ।
ਹੂੰ। ਹੂੰ। ਹੂੰ।
ਤੁਸੀਂ ਦੇਖ ਲਿਓ ਕਿ ਅੱਜ ਗੋਲਡਨ ਟੈਂਪਲ ਵਰਲਡ ਮੈਪ ਤੇ ਆ।
ਹੂੰ।
ਕਿਉਂ ਹੈ? ਉਹਦਾ ਰੀਜ਼ਨ ਕੀ ਹੈ?
ਹੂੰ।
ਉਹਦੀ ਪਵਿੱਤਰਤਾ।
ਬਿਲਕੁਲ।
ਉਹਨੂੰ ਬਚਾ ਕੇ ਰੱਖਿਆ, ਉਸ ਕੌਮ ਨੇ ਬਚਾ ਕੇ ਰੱਖਿਆ, ਜਿਨ੍ਹਾਂ ਨੂੰ ਇਹ ਘੱਟ ਗਿਣਤੀ ਕਹਿੰਦੇ ਆ, ਜਿਨ੍ਹਾਂ ਨੂੰ ਇਹ ਦੋ ਪਰਸੈਂਟ ਕਹਿੰਦੇ ਆ, ਉਸ ਕੌਮ ਨੇ ਬਚਾ ਕੇ ਰੱਖਿਆ।
ਹੂੰ ਹੂੰ
ਤੇ ਮੈਨੂੰ ਮਾਣ ਹੈਗਾ ਕਿ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ ਹੈਗਾ ਤੇ ਮੇਰਾ ਜੀਵਨ ਹੈ ਜਿਹੜਾ ਨਾ, ਇਹ ਪੰਥ ਦੇ ਲੇਖੇ ਹੈਗਾ।
ਹੂੰ। ਹੂੰ।
ਮੈਂ ਆਪਣੇ ਬਚਪਨ ਦੇ ਵਿੱਚ ਹੁਣ ਤੱਕ ਮੈਂ ਮੰਦਿਰ ਵੀ ਜਾਂਦਾ, ਗੁਰਦੁਆਰਾ ਸਾਹਿਬ ਵੀ ਜਾਂਦਾ ਤੇ ਮੈਂ ਸਾਰੀ ਪ੍ਰੈਕਟਿਸ ਜਿਹੜੀ ਹੈਗੀ ਆ ਉਹ ਕਰਦਾਂਗਾ, ਪਰ ਮੈਂ ਇਦਾਂ ਦੀ ਪ੍ਰੈਕਟਿਸ ਕੋਈ ਨਹੀਂ ਕਰਦਾਗਾ ਕਿ ਜਿਹਦੇ ਨਾਲ ਕਿਸੇ ਦਾ ਹਿਰਦਾ ਵਲੂੰਧਰਿਆ ਜਾਵੇ।
ਹੂੰ ਹੂੰ। ਬਿਲਕੁਲ।